ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਏਅਰਪੋਰਟ ਦੇ ਨਾਲ ਹੀ ਜਿਹੜਾ ਬਿਲਕੁਲ ਵੀਰ ਜੀ ਹੁਣਾਂ ਦਾ ਘਰ ਹੈ। ਏਅਰਪੋਰਟ ਦੀ ਕੰਧ ਵੀ ਜਿਹੜੀ ਨਾਲ ਹੀ ਲੱਗਦੀ ਹੈ ਤੇ ਏਅਰਪੋਰਟ ਦਾ ਮੇਨ ਗੇਟ ਵੀ ਇੱਥੋਂ ਤਕਰੀਬਨ ਕਿਲੋ 1.5 ਕਿਲੋਮੀਟਰ ਜਿਹੜਾ ਹੋਣਾ ਵਾ ਬਸ। ਤੇ ਹਰਮਨ ਵੀਰ ਕੋਲ ਆਪਾਂ ਆਏ ਆ ਤੇ ਅੱਜ ਤੁਹਾਨੂੰ ਦੋ ਮੱਝਾਂ ਦਿਖਾਉਣੀਆਂ। ਇੱਕ ਆ ਗੱਭਣ ਮੱਝ ਤੁਹਾਨੂੰ ਦਿਖਾਵਾਂਗੇ ਤੇ ਇੱਕ ਆ ਥੋੜੀ ਉੱਚੇ ਬੱਚੇ ਵਾਲੀ ਮੱਝ ਤੁਹਾਨੂੰ ਦਿਖਾਉਣੀ ਆ। ਆਪ ਵੀ ਮੱਝ ਚੰਗੇ ਕੱਦ ਕਾਠ ਵਾਲੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ।
ਤੇ ਨਾਮ ਦੱਸ ਦੇ ਕਰੀ ਆਪਣਾ ਫਿਰ।
ਨਾਮ ਮੇਰਾ ਭਾਜੀ ਹਰਮਨ ਜੀ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਹਾਂਜੀ, ਤੇ ਏਅਰਪੋਰਟ ਬਿਲਕੁਲ ਨਾਲ ਹੀ ਆ ਹਨਾ?
ਏਅਰਪੋਰਟ ਦੇ ਨਾਲ ਹੀ ਆਪਣਾ ਪਿੰਡ ਹੈ। 1 ਕਿਲੋਮੀਟਰ ਭਾਜੀ ਬਸ।
ਇਹੀ ਰਾਜਾ ਸਾਂਸੀ ਜੀ ਏਅਰਪੋਰਟ ਵਾਲੇ ਪਿੰਡ 'ਚ ਹੀ ਆਪਣਾ ਘਰ ਆ।
ਹਾਂਜੀ ਭਾਜੀ।
ਠੀਕ ਹੈ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
8264142131 ਹੈ ਭਾਜੀ।
ਠੀਕ ਹੈ, ਉਹਦੇ ਨਾਲ ਵੇਚ ਗਿਆ ਸੀ ਮਾਲ ਫਿਰ?
ਮੈਂ ਨਾ ਉਸੇ ਵਾਲੇ ਭਾਜੀ 2 ਘੰਟਿਆਂ ਜੀ।
ਠੀਕ ਹੈ, ਤੇ ਅੱਜ ਦੋ ਹੀ ਆ ਫਿਰ?
ਹਾਂਜੀ ਹਾਂਜੀ, ਉਹ ਤਿੰਨ ਸੀ, ਇੱਕ ਗਾਂ ਸੀ ਤੇ ਉਹ ਵੀਰ ਹੋਣਾਂ ਲੈ ਲਈ ਆ, ਤੇ ਹੁਣ ਦੋਵਾਂ ਦੀ ਆਪਾਂ ਪਾਉਣੀ ਹੈ।
ਠੀਕ ਹੈ, ਤਾਂ ਗਾਂ ਤਾਈਆਂ ਸਾਈਡ ਤੇ ਬੰਨਤੀ ਹੁਣ ਹਨਾ।
ਹਾਂਜੀ ਭਾਜੀ।
ਠੀਕ ਹੈ, ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਇਹਦੇ ਤੋਂ ਹੀ ਆਪਾਂ ਕਰਨੀ ਆ। ਥਣ ਦੇਖ ਸਕਦੇ ਇਹਦੇ ਲਾਗੇ ਤੋਂ, ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਤੇ ਮਿਲਕ ਮੈਨੂੰ ਵੀ ਚੰਗੀ ਲੱਗੀ ਆ। ਤੇ ਆਹ ਕੱਟੀ ਜੇ ਵੀਰ ਜੀ ਇਹਦੇ ਮਗਰ,
ਕੱਟੀ ਦੇ ਮਗਰ। ਹਾਂਜੀ ਭਾਜੀ।
ਆਹ ਕੱਟੀ ਜੇ, ਆਪਣੀ ਸਮਝਣਾ ਕੋਈ ਵੇਖ ਲੇ ਕਿੰਨੇ ਕੁ ਚਿਰ ਦੀ ਆ। ਕੋਈ ਦੋਵਾਂ ਦੀ ਲਾ ਲੇ, ਕੋਈ ਤਿੰਨਾਂ ਦੀ ਲਾ ਲੇ, ਚੌਂ ਦੀ ਲਾ ਲੇ, ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਕੋਈ ਸਾਲ ਦੀ ਲਾ ਲੇ, ਜਿਸ ਤਰ੍ਹਾਂ ਵੀ ਆ।
ਦੁੱਧ ਭਾਜੀ ਮੈਂ ਥੱਲੇ 7 ਕਿਲੋ ਜੀ ਲੀਟਰ ਵਾਲਾ, ਤੇ ਸੂਆ ਦੂਜਾ ਜੀ, ਤੇ ਖੋਲ ਕੇ ਵਿਖਾ ਦਈਏ।
ਅੱਛਾ, ਠੀਕ ਆ, ਚਲੋ ਫਿਰ ਤੋਰ ਦੋ। 7 ਲੀਟਰ ਹੈਗਾ ਪੱਕਾ ਦੁੱਧ,
ਹਾਂਜੀ ਭਾਜੀ, ਲੀਟਰ ਵਾਲਾ ਜੀ।
ਤੇ ਮਿਲਦੀ ਕੱਟੀ ਦੇ ਦੋਵੇਂ ਟਾਈਮ।
8 ਹੋਊਗਾ 7 ਕਹਿ ਕੇ ਦੇਣੀ। ਹਾਂਜੀ, ਕੱਟੀ ਨਾ ਭਾਜੀ ਮਿਲਦੀ ਹੈ।
ਇੱਕ ਵਾਰੀ ਅੰਦਰੋਂ ਘੁਮਾ ਲਿਆ ਵੀਰ ਜੀ।
ਹਾਂਜੀ ਭਾਜੀ।
ਆ ਜਾਓ ਲੈ।
ਬਾਕੀ ਭਾਜੀ ਕੱਦ ਵਜਨ ਵੇਖ ਲਓ ਮੈਂ ਦਾ।
ਬਾਕੀ ਇਹ ਕਿ ਕੱਦ ਵਜਨ ਪੱਖੋਂ ਪੂਰੀ ਜਵਾਨ ਹੈ ਜਿਹੜੀ।
ਚੰਗੇ ਕੱਦ ਕਾਠ ਦੀ ਆ।
5000 ਦੀ ਭਾਜੀ ਮਗਰ ਕੱਟੀ ਆ ਤੇ।
ਹਾਂਜੀ ਹਾਂਜੀ।
ਹਾਂਜੀ।
ਤੇ ਬਾਕੀ ਚਲੋ ਮੱਝ ਆਪ ਵੀ ਜਵਾਨ ਆ।
ਹਾਂਜੀ।
ਤੇ ਦੁੱਧ 7 ਕਿਲੋ ਪੱਕਾ ਚਵਾ ਦੋਗੇ ਘਰੋਂ?
ਭਾਜੀ ਦੋ ਟਾਈਮ ਚਾਰ ਟਾਈਮ ਸਾਡੇ ਘਰੋਂ ਕੋਈ ਵੀਰ ਚੋ ਕੇ ਖੜੇ।
ਅੱਛਾ।
ਅਗਲੇ ਘਰ ਦੀ ਭਾਜੀ ਸਾਡੀ ਕੋਈ ਗਾਰੰਟੀ ਨਹੀਂ ਜੀ।
ਠੀਕ ਆ।
ਇੱਥੇ 7 ਕਿਲੋ ਲੀਟਰ ਮਾਰ ਕੇ ਦਵਾਂਗੇ, ਨਾ 7 ਕਿਲੋ ਨਿਕਲੇ ਤੇ ਤੇਲ ਖਰਚਾ ਵੀ ਅਗਲੇ ਦਾ ਆਉਣ ਜਾਣ ਦਾ ਦਵਾਂਗੇ।
ਹਾਂਜੀ। ਤੇ ਨਾਲੇ ਸਾਈ ਵਾਪਸ ਕਰ ਦੋਗੇ?
ਹਾਂਜੀ ਹਾਂਜੀ, ਸਾਈ ਨਾਲ ਸਾਈ ਦਵਾਂਗੇ ਭਾਜੀ ਡਬਲ ਜੀ।
ਤੇ ਅੱਛਾ।
ਹਾਂਜੀ।
ਤੇ ਮੁੱਲ ਇਹਦਾ ਫਿਰ?
ਮੁੱਲ ਭਾਜੀ ਇਹਦਾ ਜਾਇਜ਼ ਹੀ ਆ, 55 ਦੀ ਦੇ ਦਈਏ।
ਕਿੰਨਾ? 55,000 ਦੀ। ਹੋਰ ਕਰ ਦੋਗੇ?
ਦੋ ਛੱਡ ਦਈਏ ਭਾਜੀ, 53 ਦੀ ਹਾਂ ਨਾ ਦੇ ਦਾਂਗੇ।
ਅੱਛਾ, 53,000 ਦੀ ਦੇ ਦੋਗੇ। ਚਲੋ ਬਾਕੀ ਕੋ ਫੋਨ ਲਾਵੇ, ਮਾਨ ਤਾਨ ਮੌਕੇ ਤੇ ਹੋ ਜਾਊਗਾ ਹਨਾ ਫਿਰ।
ਹਾਂਜੀ ਭਾਜੀ, ਹਾਂਜੀ ਭਾਜੀ, ਕਰ ਦਾਂਗੇ ਭਾਜੀ, ਕਰ ਦਾਂਗੇ ਜੀ।
ਤੇ ਆਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਭਾਜੀ ਦੂਜੇ ਸੂਏ ਦਾ ਮੈਂ ਦੁੱਧ ਦਿੱਤਾ 13-14 ਕਿਲੋ, ਐਤਕੀ ਸੂਆ ਤੀਜਾ ਜੀ।
ਅੱਛਾ।
ਤੇ ਬਾਕੀ ਕੱਦ ਵਜਨ ਪੂਰਾ, ਐਤਕੀ ਫਿਰ 14-15 ਕਿਲੋ ਜ਼ਿਆਦਾ ਨਹੀਂ ਤਾਂ ਮੈਂ ਚਵਾਈ ਜਾਊਗੀ। ਥੱਲੇ ਸ਼ਹਿਦ ਆਉਂਦਾ ਭਾਜੀ, ਬਣਨੀ ਬੜੀ ਅੱਗੇ।
ਠੀਕ ਹੈ। ਬਾਕੀ ਥੱਲਿਓਂ ਚੰਗੀ ਤਿਆਰ ਹੋਣੀ ਹੈ।
ਢਿੱਲਾਂ ਢੁੱਲਾਂ ਬੜੀਆਂ ਭਾਜੀ ਗੱਡੇ ਨੂੰ।
ਲਿਆ ਖੋਲੋ ਹਾਂ, ਤੋਰ ਦਈਏ ਕਰੀ ਨਾ। ਬਾਕੀ ਚੰਗੇ ਕੱਦ ਕਾਠ ਦੀ ਆ, ਚੰਗੇ ਪਿੱਠ ਪੁੜੇ ਦੀ ਆ, ਥੱਲਿਓਂ ਚੰਗੀ ਤਿਆਰ ਹੋਣੀ ਆ। ਅੱਜ ਮੱਝਾਂ ਦੋ ਹੀ ਆ, ਦੋਵੇਂ ਪਿੱਠ ਪੁੜੇ ਤੋਂ ਚੰਗੀਆਂ।
ਇੱਕ ਗਾਈ ਸੀ ਵੀਰ ਜੀ, ਆਓ ਵੇਖੋ, ਉਹ ਵੀਰ ਹੋਣਾ ਲੈ ਲਈਏ।
ਥਾਣੇ ਦੇ ਦੇਖ ਸਕਦੇ ਲਾਗੇ ਤੋਂ। ਤੇ ਇਹਦਾ ਮੁੱਲ ਆ ਵੀਰ ਜੀ?
ਕਿੰਨਾ ਦੀ ਪਾਉਣੀ ਸੀ ਮੁੱਲ ਭਾਜੀ ਇਹਦਾ ਜੋ ਮਰਜ਼ੀ ਮੰਗੀ ਜਾਈਏ, ਜਿਹੜੀ ਦੇਣ ਵਾਲੀ ਉਹ 85,000 ਦੀ ਦੇਣੀ ਆ।
ਹਾਂਜੀ। 85,000 ਦੀ ਦੇ ਦੇਣੀ।
ਹਾਂਜੀ, ਪੰਜ ਛੱਡੀ 80 ਦੀ ਦੇ ਦਈਏ।
ਬਾਕੀ ਮਾਨਤਨ ਮੌਕੇ ਤੇ ਹੋਰ ਕਰ ਦੇਣਾ। ਅੱਛਾ, 80,000 ਦੀ ਦੇ ਦੋਗੇ।
ਹਾਂਜੀ,
ਚਲੋ ਬਾਕੀ ਕੋ ਫੋਨ ਲਾਵੇ, ਮਾਨਤਨ ਮੌਕੇ ਤੇ ਹੋਰ ਕਰ ਦੋਗੇ।
ਬਾਕੀ ਹਾਂਜੀ ਕਰਾਉਣਾ ਕਰਾ ਲਓ, ਤੁਸੀਂ ਕਰਾ ਲਓ, ਕਰ ਦਾਂਗੇ ਭਾਜੀ 78,000 ਦੀ ਮੈਂ ਹਾਂ ਨਾ ਦੇ ਦਾਂਗੇ।
ਵੇਖ ਲਓ, ਕਰ ਦੋ 2000 ਦਾ ਫਿਰ। ਠੀਕ ਹੈ ਜੀ।
ਹਾਂਜੀ, ਬਾਕੀ ਵੀਰ ਜੀ ਗੱਭਣ ਮੈਂ ਦੀ ਆਪਣੀ ਪਾਸ ਕਰਕੇ ਤਸੱਲੀ ਕਰਕੇ ਖੜੇ ਤੇ ਸੂਈ ਦੋ ਟਾਈਮ ਚੋਵੇ, ਚਾਰ ਟਾਈਮ ਚੋਵੇ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਹਾਂਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਜਿਸ ਤਰ੍ਹਾਂ ਕਿ ਵੀਰ ਜੀ ਨੇ ਕਿਹਾ ਕਿ ਸੂਈ ਕੋ ਦੋ ਟਾਈਮ ਚੋਲੇ, ਚਾਰ ਟਾਈਮ ਚੋਲੇ ਤੇ ਗੱਭਣ ਆਪਣੀ ਪਾਸ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।